ਹਿਰਜੀਤ ਕਾਲਸਾ ਵੈਕਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ 사ਸੰਗ ਜੀ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੀਆਂ ਅਸੀਸਾਂ ਸਦਕਾ ਮਹਾਂਪੁਰਸ਼ਾਂ ਦੀਆਂ ਭਾਈ ਸਾਹਿਬ ਜੀ ਦੀਆਂ ਅਸੀਸਾਂ ਸਦਕਾ ਰਾਮ ਤੀਰਥ ਰੋਡ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਚੱਲ ਰਿਹਾ ਹੈ ਇਸ ਹਸਪਤਾਲ ਦੇ ਵਿੱਚ ਜਿੱਥੇ ਇੱਕੋ ਛੱਤ ਥੱਲੇ ਸਾਰੇ ਇਲਾਜ ਹੁੰਦੇ ਨੇ ਸਹਿਜਾਦਿਆਂ ਦੀ ਧਨਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਕਰਕੇ ਹੁਣ ਇੱਕ ਨਵਾਂ ਉਪਰਾਲਾ ਇਸ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ ਕਿ ਅੱਖਾਂ ਦੇ ਆਪਰੇਸ਼ਨ ਚਿੱਟੇ ਮੋਤੀ ਇਹਦੇ ਵਿਸ਼ੇਸ਼ ਕਰਕੇ ਆਪਰੇਸ਼ਨ ਇਸ ਹਸਪਤਾਲ ਵਿੱਚ ਹੋਇਆ ਕਰਨਗੇ ਔਰ ਜਿਹੜੇ ਲੋੜਵੰਦ ਨੇ ਉਹਨਾਂ ਦਾ ਇਹਨਾਂ ਲਾਭ ਹੋ ਜਾਏਗਾ ਮਰੀਜ਼ਾਂ ਦਾ ਜਿਹੜਾ ਆਪਰੇਸ਼ਨ ਤਕਰੀਬਨ 30-32000 ਰੁਪਏ ਬਾਜ਼ਾਰ ਲੱਗਦਾ ਹੈ ਇਹ ਤਕਰੀਬਨ ਇੱਥੇ 4-5000 ਦੇ ਵਿੱਚ ਵਿੱਚ ਹੋ ਜਾਇਆ ਕਰੇਗਾ ਇਨੀਆਂ ਵੱਡੀਆਂ ਸੀਸਾਂ ਜੋ ਲੋੜਵੰਦਾਂ ਦੀਆਂ ਸਾਡੇ ਗਰੀਬਾਂ ਦੀ ਝੋਲੀ ਦੇ ਵਿੱਚ ਪੈਣਗੀਆਂ ਮੈਂ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਆਪ ਜੀ ਅਸੀਸ ਦੇਣਾ ਔਰ ਹਰ ਪਖਤੋਂ ਸਹਿਯੋਗ ਦੇਣਾ ਕਿ ਗੁਰੂ ਗ੍ਰੰਥ ਸਾਹਿਬ ਜੀ ਆਪਣੀਆਂ ਸੀਮਾਵਾਂ ਲੈਂਦੇ ਰਹਿਣ ਇਹ ਆਪਰੇਸ਼ਨ ਹਰ ਮੰਗਲਵਾਰ ਤੇ ਵੀਰਵਾਰ ਦੁਪਹਿਰ 1 ਵਜੇ ਜੋ ਹਸਪਤਾਲ ਵਿਖੇ ਹੋਇਆ ਕਰਨਗੇ ਲੋੜਵੰਦ ਮਰੀਜ਼ਾਂ ਜਿੱਤੋਂ ਲਾਭ ਵੀ ਲੈਣ ਔਰ ਇਸ ਮੈਸੇਜ ਨੂੰ ਵੱਤ ਮੱਦ ਅਕੇ ਸ਼ੇਰ ਵੀ ਕਰਨ ਦੀ ਕਿਰਪਾ ਤਾਂ ਕਰਿਓ ਜੀ ਵਾਇਰੋਲੋਜੀ ਦਾ ਹਲਸਾ ਮਾਈਕ੍ਰੋਜੀਕੀ